ਘੋੜਿਆਂ ਦੀਆਂ ਕਾਠੀਆਂ ਤੇ, ਹੋ ਨੇਜੇ ਦੀਆਂ ਨੋਕਾਂ ਤੇ, ਤੁੰਬਾ ਤੁੰਬਾ ਕਰਤਾ ਸਰੀਰ ਭਾਵੇਂ ਵੈਰੀਆਂ ਨੇ। ਉਹ ਸੀਨੇ ਰਹੇ ਤਣੇ ਮੂਹਰੇ ਖੜ ਕੇ ਵੀ ਤੋਪਾਂ ਦੇ। ਹੋ ਕਹਿੰਦੇ ਅਸਮਾਨੀ ਯਾਰੋ ਬਾਜਾਂ ਦੇ ਨੇ ਆਲੇ, ਹੋ ਡੰਗ ਨੂੰ ਚਲਾ ਕੇ ਵੈਰੀ ਸੁੱਕਾ ਕਿਵੇਂ ਲੰਘ ਜਾਊ। ਹੋ ਨਾਗਾਂ ਦੇ ਨੇ ਫੰਨ ਪੈਂਦੇ ਪੰਜਿਆਂ 'ਚ ਭਾਲਨੇ। ਖਾਲਸਾ ਏ ਖਾਲਸੇ ਖਾਲਕ ਵਿੱਚ ਰਹੂ ਸਦਾ, ਨਾਨਕ ਦੀ ਬਾਣੀ ਰਹੂ ਗੂੰਜਦੀ ਫਿਜ਼ਾ ਦੇ ਵਿੱਚ, ਝੂਲਦੇ ਨਿਸ਼ਾਨ ਰਹਿਣੇ ਓਏ ਪੰਥ ਮਹਾਰਾਜ ਦੇ। ਅੱਜ ਨਹੀਂ ਸ਼ੁਰੂ ਤੋਂ ਹੀ ਓਏ ਟੌਟਾਂ ਵਾਲਾ ਦੌਰ ਰਿਹਾ, ਰਾਮਦਾਸ ਨਗਰੀ ਦੇ ਵਿਹੜੇ ਵਿੱਚ ਸਿਰ ਨੰਗੇ ਹੋ ਜੁੱਤੀ ਪਾ ਕੇ ਘੁੰਮੀ ਗਿਆ, ਓਏ ਪੱਗ ਵਾਲਾ ਚੋਰ ਸੀ। ਚੱਲਦੇ ਨੇ ਸਮੇਂ ਰਹਿਣੇ ਫੁੱਲਾਂ ਨਾਲ ਖੰਗਰਾਂ ਦੇ, ਸੁੱਖਾਂ ਮਹਿਤਾਬ ਪਹਿਰੇ ਦਾਰ ਗੁਰੂ ਘਰ ਦੇ, ਉਹ ਸਿਰ ਵੱਢ ਲੈ ਜਾਂਦੇ ਮੱਸੇ ਅਤੇ ਰੰਗੜਾਂ ਦੇ। ਲਾਸਟ ਵਾਰੀ ਸ਼ੇਰਾਂ ਵਾਲੀ ਜ਼ਿੰਦਗੀ ਦਾ, ਜ਼ਿੰਦਗੀ ਦੀ ਹੋਏ ਵੱਖਰੀ ਏ ਟੌਰੇ, ਪੀਟੀਐਸ ਮਰਨਾ ਚ ਪਤੰਗਾਂ ਰਹਿਣੀ ਉੱਡੀਆਂ, ਓਏ ਬਾਜਾਂ ਵਾਲੇ ਮਾਹੀ ਨਾ ਜਿਨ੍ਹਾਂ ਦੀ ਬੱਝੀ ਡੋਰੀਏ। ਧੰਨਵਾਦ।
ਸੋ ਚੰਗਾ ਲੱਗਿਆ ਤਾਂ ਤਾੜੀ ਮਾਰ ਦੇਣੀ। ਹੌਸਲਾ ਅਫਜ਼ਾਈ ਹੈ ਜਿਹੜੀ ਉਹ ਸ਼ਾਇਰ ਦੀ ਵੱਧਦੀ ਹੈ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਦੇ ਉੱਤੇ ਤਖਤੀ ਲੱਗਣੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਟੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਅਜਿਹਾ ਨੌਜਵਾਨ ਸ਼ਾਇਰ ਜਿਹੜਾ ਸਫ਼ਰਾਂ ਤੇ ਹੈ, ਨਾਲ ਨਾਲ ਸੈਰਾਂ ਤੇ ਵੀ ਹੈ। ਮੇਰੀ ਮੁਰਾਦ ਕਮਰਜੀਤ ਤੋਂ, ਲੇਲੇ ਵਾਲੇ ਪਿੰਡ ਤੋਂ ਹੈ, ਉੱਭਰਦਾ ਸ਼ਾਇਰ ਹੈ। ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਵਿੱਚ ਕਮਰਜੀਤ।
ਹੈਲੋ, ਸ਼ੁਕਰੀਆ।
ਕੁਝ ਸ਼ੇਅਰ ਤੁਹਾਡੀ ਨਜ਼ਰ। ਭਗਤ ਸਿੰਘ ਜੀ ਨੂੰ ਸਮਰਪਿਤ ਜੋ ਅੱਜ ਦਾ ਸ਼ਹੀਦੀ ਘੁਲਾਟੀਆਂ ਨੂੰ ਮੇਲਾ ਗਾ, ਜੋ ਉਹਨਾਂ ਦੀ ਸੋਚ ਸੀ, ਜਿੱਦਾਂ ਦਾ ਸਮਾਜ ਉਹ ਚਾਹੁੰਦੇ ਸੀ, ਪਰ ਜੋ ਅੱਜ ਕੱਲ੍ਹ ਚੱਲ ਰਿਹਾ ਹੈਗਾ ਸੋਸ਼ਲ ਮੀਡੀਆ ਤੇ ਨਿੱਕੇ ਨਿੱਕੇ ਬੱਚਿਆਂ ਨੂੰ ਰੀਲਾਂ, ਜਿਹੜਾ ਟ੍ਰੈਂਡ ਚੱਲਿਆ ਹੋਇਆ, ਰੀਲਾਂ ਬਣਾ ਰਹੇ ਨੇ ਉਹਨਾਂ ਦੇ ਕਾਸਟਿਊਮ ਉੱਦਾਂ ਦਾ ਪਵਾ ਕੇ। ਇੱਕ ਸ਼ੇਅਰ ਤੇ ਉਸ ਤੋਂ ਬਾਅਦ ਕੁਝ ਹੋਰ ਸ਼ੇਅਰ। ਕਾਪੀ, ਪੈਨਸਲ, ਪੈਨ ਤੇ ਕੁਝ ਕਿਤਾਬਾਂ ਦੇ, ਕਾਪੀ, ਪੈਨਸਲ, ਪੈਨ ਤੇ ਕੁਝ ਕਿਤਾਬਾਂ ਦੇ, ਬੱਚਿਆਂ ਦੇ ਹੱਥ ਜ਼ਿੰਦਗੀ ਦੀਆਂ ਰਕਾਬਾਂ ਦੇ। ਕਾਪੀ, ਪੈਨਸਲ, ਪੈਨ ਤੇ ਕੁਝ ਕਿਤਾਬਾਂ ਦੇ, ਬੱਚਿਆਂ ਦੇ ਹੱਥ ਜ਼ਿੰਦਗੀ ਦੀਆਂ ਰਕਾਬਾਂ ਦੇ। ਦੇ ਝੋਲੇ ਉੱਤੇ ਲਿਖ ਊੜਾ ਮਾਂ ਬੋਲੀ ਦਾ, ਦੇ ਝੋਲੇ ਉੱਤੇ ਲਿਖ ਊੜਾ ਮਾਂ ਬੋਲੀ ਦਾ, ਧੀ ਦਿਆਂ ਪੈਰਾਂ ਨੂੰ ਨਾ ਹਜੇ ਪੰਜੇਬਾਂ ਦੇ, ਧੀ ਦਿਆਂ ਪੈਰਾਂ ਨੂੰ ਨਾ ਹਜੇ ਪੰਜੇਬਾਂ ਦੇ।
ਆਜ਼ਾਦੀ ਦਾ ਸੂਰਜ ਚੜ੍ਹਨ ਤੋਂ ਪਹਿਲਾਂ, ਆਜ਼ਾਦੀ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਲੱਖਾਂ ਜੀਵਨ ਦੇ ਸੂਰਜ ਅਸਤ ਹੋਏ। ਆਜ਼ਾਦੀ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਲੱਖਾਂ ਜੀਵਨ ਦੇ ਸੂਰਜ ਅਸਤ ਹੋਏ। ਉਹ ਸਮਾਂ ਸੀ ਦੇਸ਼ ਵਾਸੀਓ ਜਦ ਦਿਲ 'ਚ ਤੂਫਾਨ ਬਾਕੀ ਸੀ। ਸਾਮਰਾਜ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ, ਸਾਮਰਾਜ ਮੁਰਦਾਬਾਦ, ਇਨਕਲਾਬ ਜ਼ਿੰਦਾਬਾਦ, ਇਹੋ ਸ਼ਬਦ ਅੰਤਮ ਅਰਦਾਸ ਸੀ ਮੇਰੇ। ਭਗਤ ਸਿੰਘ ਕਹਿ ਰਿਹਾ ਹੈ, ਇਹੋ ਸ਼ਬਦ ਅੰਤਮ ਅਰਦਾਸ ਸੀ ਮੇਰੇ, ਨਾ ਕੋਈ ਈਸ਼ਵਰ ਨਾ ਕੋਈ ਅੱਲਾ ਸੀ ਚੇਤੇ, ਨਾ ਕੋਈ ਈਸ਼ਵਰ ਨਾ ਕੋਈ ਅੱਲਾ ਸੀ ਚੇਤੇ, ਆਤਮਾ 'ਚ ਗੂੰਜ ਰਹੀ ਸੀ ਸੁਰੀਲੀ ਤਾਨ ਜਿਹੀ ਬਣ ਕੇ, ਆਤਮਾ 'ਚ ਗੂੰਜ ਰਹੀ ਸੀ ਸੁਰੀਲੀ ਤਾਨ ਜਿਹੀ ਬਣ ਕੇ, ਭਾਰਤ ਮਾਂ ਦੀਆਂ ਸਿਸਕੀਆਂ 'ਚ ਦੱਬੀ ਫਰਿਆਦ ਬਾਕੀ ਸੀ। ਹਾਕਮਾਂ ਦੀ ਮੂਰਖਤਾ ਤੇ ਮੈਂ ਹੱਸ ਰਿਹਾ ਸੀ। ਜਦ ਅਸੀਂ ਪੜ੍ਹਦੇ ਹਾਂ ਕਿ ਭਗਤ ਸਿੰਘ ਹੱਸ ਰਿਹਾ ਸੀ, ਹਾਕਮਾਂ ਦੀ ਮੂਰਖਤਾ ਤੇ ਮੈਂ ਹੱਸ ਰਿਹਾ ਸੀ, ਦੇਹ ਦਾ ਮਰਨਾ ਦੇਹ ਦਾ ਗਲਣਾ ਭਲਾ ਕੋਈ ਮੌਤ ਥੋੜ੍ਹੀ ਹੈ, ਦੇਹ ਦਾ ਮਰਨਾ ਤੇ ਦੇਹ ਦਾ ਗਲਣਾ ਭਲਾ ਕੋਈ ਮੌਤ ਥੋੜ੍ਹੀ ਹੈ। ਵਿਚਾਰਾਂ ਦੀ ਭੱਠੀ 'ਚ ਦਗਦਾ, ਵਿਚਾਰਾਂ ਦੀ ਭੱਠੀ 'ਚ ਦਗਦਾ ਭਗਤ ਸਿੰਘ ਹਰ ਨੌਜਵਾਨ ਦੀ ਰਗਾਂ 'ਚ ਜਿੰਦਾ ਹੋਵੇਗਾ, ਇਹੋ ਅਰਮਾਨ ਬਾਕੀ ਸੀ।
ਮਿੱਟੀ 'ਚ ਬੰਦੂਕਾਂ ਦਾ ਬੀਜਣਾ, ਧਿਆਨ ਨਾਲ ਸੁਣੋ ਜੀ। ਮਿੱਟੀ 'ਚ ਬੰਦੂਕਾਂ ਦਾ ਬੀਜਣਾ, ਮੱਥੇ 'ਚ ਸੁਪਨੇ ਬੀਜਣੇ, ਚੁੰਮ ਕੇ ਫਾਂਸੀ ਚੜ੍ਹਨਾ, ਇਹ ਕੋਈ ਕਾਲ ਖਿਡੌਣਾ ਨਹੀਂ ਸੀ। ਮਿੱਟੀ 'ਚ ਬੰਦੂਕਾਂ ਦਾ ਬੀਜਣਾ, ਮੱਥੇ 'ਚ ਸੁਪਨੇ ਬੀਜਣਾ ਤੇ ਚੁੰਮ ਕੇ ਫਾਂਸੀ ਚੜ੍ਹਨਾ, ਇਹ ਕੋਈ ਕਾਲ ਖਿਡੌਣਾ ਨਹੀਂ ਸੀ। ਸੋਚ ਰਿਹਾ ਹਾਂ, ਸੋਚ ਰਿਹਾ ਹਾਂ ਇੰਤਕਾਮ ਦੇ ਸੈਲਾਬ 'ਚ ਜੋ ਨਾ ਰੁੜਿਆ, ਬਹੁਤ ਕੁਝ ਅਜੇ ਬਾਕੀ ਹੈ।
ਵਾਹ ਜੀ, ਬਹੁਤ ਖੂਬ, ਬਹੁਤ ਖੂਬ
ਸੋਚ ਰਿਹਾ ਹਾਂ ਇੰਤਕਾਮ ਦੇ ਸੈਲਾਬ 'ਚ ਜੋ ਨਾ ਰੁੜ ਸਕਿਆ, ਬਹੁਤ ਕੁਝ ਅਜੇ ਬਾਕੀ ਹੈ। ਧਿਆਨ ਨਾਲ ਸੁਣਨਾ ਜੀ।
ਜੀ।
ਕਦ ਨੌਜਵਾਨਾਂ ਦੇ ਹੱਥ ਕਿਤਾਬ ਹੋਵੇਗੀ, ਕਦ ਨੌਜਵਾਨਾਂ ਦੇ ਹੱਥ ਕਿਤਾਬ ਹੋਵੇਗੀ, ਦੇਸ਼ ਦੀ ਔਰਤ ਹੋਵੇਗੀ ਦੇਸ਼ ਦੀ ਸ਼ੋਹਰਤ, ਹੱਸਦੇ ਵਸਦੇ ਕਿਸਾਨ ਹੋਣਗੇ।
ਵਾਹ ਵਾਹ
ਇੱਕ ਨੂਰ ਤੋਂ ਸਭ ਜਗ ਉਪਜਿਆ, ਕਦ ਅਹੁਦੇਦਾਰ ਕਹਿਣਗੇ।
ਵਾਹ
ਵਗਦੇ ਪਾਣੀ ਹਰ ਧੀ ਧਿਆਣੀ ਨਿਰਭੈ ਤੇ ਸਵੱਛ ਬਹਿਣਗੇ।
ਵਾਹ ਜੀ।
ਇੱਕ ਨੂਰ ਤੋਂ ਸਭ ਜਗ ਉਪਜਿਆ, ਕਦ ਅਹੁਦੇਦਾਰ ਕਹਿਣਗੇ। ਵਗਦੇ ਪਾਣੀ ਹਰ ਧੀ ਧਿਆਣੀ ਨਿਰਭੈ ਤੇ ਸਰਵੱਛ ਬਹਿਣਗੇ। ਜਾਤੀ ਮੁਕਤ ਅਵਾਮ ਹੋਵੇਗਾ, ਜਾਤੀ ਮੁਕਤ ਅਵਾਮ ਹੋਵੇਗਾ। ਤੁਸੀਂ ਕਦ ਹੋਵੋਗੇ ਸੋਚਾਂ ਦੇ ਹਾਣੀ? ਇਹ ਭਗਤ ਸਿੰਘ ਬੋਲ ਰਿਹਾ ਜੀ। ਕਦ ਹੋਵੋਗੇ ਸੋਚਾਂ ਦੇ ਹਾਣੀ? ਧਿਆਨ ਨਾਲ ਸੁਣਨਾ। ਮੇਰੇ ਬੁੱਤ ਤੇ ਹਾਰ ਲਪੇਟ ਕਿਉਂ, ਮੇਰੇ ਬੁੱਤ ਤੇ ਹਾਰ ਲਪੇਟ ਕਿਉਂ, ਚੇਤੇ ਕਰਦੇ ਮੌਤ ਕਹਾਣੀ। ਭਗਤ ਸਿੰਘ ਦੀ ਸੋਚ ਨੂੰ ਢੱਕਦਾ ਅਜੇ ਵੀ ਕਾਲਾ ਕੱਪੜਾ ਉਤਾਰੋ।
ਹੂੰ ਵਾਹ
ਭਗਤ ਸਿੰਘ ਦੀ ਸੋਚ ਨੂੰ ਢੱਕਦਾ ਅਜੇ ਵੀ ਕਾਲਾ ਕੱਪੜਾ ਉਤਾਰੋ।
ਹੂੰ ਜੀ
ਦੇਖੋ ਅੱਖਾਂ ਚੁੰਧਿਆ ਨਾ ਜਾਵਣ, ਵਿਚਾਰਾਂ ਦਾ ਲਿਸ਼ਕਦਾ ਪ੍ਰਕਾਸ਼ ਬਾਕੀ ਹੈ।
ਜੀ
ਤਦ ਮੈਂ ਤੁਹਾਡੇ ਲਹੂ ਚ ਉਤਰਾਂਗਾ, ਤਦ ਤੁਸੀਂ ਵੀ ਬਣੋਗੇ ਭਗਤ ਸਿੰਘ, ਦੇਖੋਗੇ ਕਣ ਕਣ ਚ ਮੈਂ ਦਿਖਾਂਗਾ। ਤਦ ਮੈਂ ਤੁਹਾਡੇ ਲਹੂ ਚ ਉਤਰਾਂਗਾ, ਤੁਸੀਂ ਵੀ ਬਣੋਗੇ ਭਗਤ ਸਿੰਘ, ਦੇਖੋਗੇ ਕਣ ਕਣ ਚ ਮੈਂ ਦਿਖਾਂਗਾ।
ਜੀ
ਪਰ ਅਫਸੋਸ, ਪਰ ਅਫਸੋਸ, ਤੁਹਾਡੇ ਹੱਥਾਂ ਵਿੱਚ ਅਜੇ ਵੀ ਮੇਰੀ ਲਾਸ਼ ਬਾਕੀ ਹੈ, ਤੁਹਾਡੇ ਹੱਥਾਂ ਵਿੱਚ ਅਜੇ ਵੀ ਮੇਰੀ ਲਾਸ਼ ਬਾਕੀ ਹੈ।
ਹੂੰ ਵਾਹ
ਸੋ ਮੇਰੀ ਇਹ ਕਵਿਤਾ ਸੀ ਜੀ, ਭਗਤ ਸਿੰਘ ਬੋਲ ਰਿਹਾ ਹੈ।
ਜੀ।
ਉਮੀਦ ਹੈ ਅਸੀਂ ਉਹਨਾਂ ਦੇ ਬੁੱਤ ਤੇ ਹਾਰ ਚੜਾਉਣ ਦੀ ਥਾਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਏ, ਬੱਚਿਆਂ ਨੂੰ ਪੜ੍ਹਾਈਏ, ਉਹਨਾਂ ਦੀ ਵਿਚਾਰਧਾਰਾ ਨੂੰ ਆਪ ਹੀ ਫੋਲੋ ਕਰੀਏ ਤੇ ਬੱਚਿਆਂ ਨੂੰ ਵੀ ਦੱਸੀਏ। ਸ਼ਾਇਦ ਸੱਚੀ ਸ਼ਰਧਾਂਜਲੀ ਹਾਰ ਪਾਉਣਾ ਨਹੀਂ, ਵਿੱਦਿਆ ਦਾ ਗਿਆਨ ਦੀ ਉਹ ਚਿਣਗ ਜਗਾਉਣਾ ਹੈ, ਉਸ ਵਿਚਾਰਧਾਰਾ ਦਾ ਹਾਮੀ ਬਣਾਉਣਾ ਹੈ ਜਿਹੜੀ ਵਿਚਾਰਧਾਰਾ ਦਾ ਸੁਪਨਾ ਸਰਦਾਰ ਭਗਤ ਸਿੰਘ ਨੇ ਦੇਖਿਆ ਤੇ ਹੱਸ ਕੇ ਉਸ ਆਜ਼ਾਦੀ ਲਈ ਇਸ ਸੰਘਰਸ਼ ਨੂੰ ਕਬੂਲਿਆ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਮੈਡਮ ਜੀ। ਪੱਲੇ ਵਿੱਚ ਫਕੀਰੀਆਂ ਤੇ ਪੈਰਾਂ ਥੱਲੇ ਕੱਚ, ਪੱਲੇ ਵਿੱਚ ਫਕੀਰੀਆਂ ਤੇ ਪੈਰਾਂ ਥੱਲੇ ਕੱਚ, ਨਾ ਰੋ ਆਪਣੇ ਹਾਲ ਤੇ ਨੱਚ ਜ਼ਿੰਦਗੀ ਨੱਚ। ਸੋ ਉਹ ਮਹਾਨ ਯੋਧੇ ਜੋ ਮੁਸੀਬਤਾਂ ਦੇ ਵਿੱਚ ਵੀ ਘਬਰਾਏ ਨਹੀਂ ਤੇ ਦੇਸ਼ ਦੀ ਆਜ਼ਾਦੀ ਹੈ ਜਿਹੜੀ ਸਾਨੂੰ ਉਹ ਲੈ ਕੇ ਦਿੱਤੀ। ਸੋ ਇਸੇ ਕਵੀ ਦਰਬਾਰ ਦੀ ਅਗਲੀ ਲੜੀ ਦੇ ਵਿੱਚ ਅਮਨ ਦਾਤੇਵਾਸੀਆ, ਨੌਜਵਾਨ ਸ਼ਾਇਰ, ਸੋ ਆਪਣੀ ਰਚਨਾ ਲੈ ਕੇ ਹਾਜ਼ਰ ਹੋਏਗਾ। ਜਿਨ੍ਹਾਂ ਦਾ ਧਿਆਨ ਇੱਧਰ ਹੈ ਉਹਨਾਂ ਨੇ ਦਾਦ ਵੀ ਖੁੱਲ੍ਹ ਕੇ ਦੇਣੀ ਹੈ ਤੇ ਜਿਹੜੇ ਪਿੱਛੇ ਨੇ ਉਹਨਾਂ ਨੂੰ ਇੱਕ ਵਾਰੀ ਫਿਰ ਬੇਨਤੀ ਹੈ ਕਿ ਅੱਗੇ ਆ ਜਾਓ। ਸੋ ਅਮਨ ਦਾਤੇਵਾਸੀਆ।
ਮੈਂ ਬਹੁਤ ਹੀ ਮਸ਼ਕੂਰ ਹਾਂ ਮਾਲਵਾ ਹੈਰੀਟੇਜ ਅਤੇ ਸੱਭਿਆਚਾਰ ਫਾਊਂਡੇਸ਼ਨ ਦਾ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਤੁਹਾਡੇ ਰੂਬਰੂ ਹਾਂ। ਮੈਂ ਤੁਹਾਡੇ ਸਨਮੁਖ ਦੋ ਗਜ਼ਲਾਂ ਤਰੰਨੁਮ ਦੇ ਵਿੱਚ ਪੇਸ਼ ਕਰਾਂਗਾ। ਇੱਕ ਗਜ਼ਲ, ਚਲੋ ਸਟੇਜ ਸੈਕਟਰੀ ਕਹਿੰਦੇ ਜੀ ਇੱਕੋ ਹੀ ਗਜ਼ਲ ਕਹਿਣੀ ਹੈ। ਮੈਂ ਇੱਕ ਗਜ਼ਲ ਜੋ ਆਪਣਾ ਪੁਰਾਤਨ ਪੰਜਾਬ ਸੀ, ਪਿਛਲੇ 35-40 ਸਾਲਾਂ ਤੋਂ ਜੋ ਗਤੀਵਿਧੀਆਂ, ਜੋ ਆਪਣਾ ਸੱਭਿਆਚਾਰ ਸੀ, ਉਹ ਤੁਹਾਡੇ ਸਨਮੁਖ ਪੇਸ਼ ਕਰ ਰਹੇ ਹਾਂ ਜੀ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਪਾਣੀ ਜਿਹੜੇ ਲੰਘੇ ਪੱਤਣੋਂ, ਉਹ ਮੁੜ ਪੱਤਣੀ ਨਾ ਆਉਂਦੇ। ਕੁੜੀਆਂ ਤ੍ਰਿੰਜਣਾਂ ਦੀਆਂ ਪੂਰ ਬੇੜੀ ਦੇ ਲੱਦੇ ਨਾ ਧੋਂਦੇ।
ਵਾਹ, ਬਹੁਤ ਖੂਬ।
ਪਾਣੀ ਜਿਹੜੇ ਲੰਘੇ ਪੱਤਣੋਂ, ਉਹ ਮੁੜ ਪੱਤਣੀ ਨਾ ਆਉਂਦੇ। ਕੁੜੀਆਂ ਤ੍ਰਿੰਜਣਾਂ ਦੀਆਂ ਪੂਰ ਬੇੜੀ ਦੇ ਲੱਦੇ ਨਾ ਧੋਂਦੇ। ਪਾਣੀ ਜਿਹੜੇ ਲੰਘੇ ਪੱਤਣੋਂ। ਖਤਮ ਹੋਈਆਂ ਪਰਜਾਤੀਆਂ, ਪਿੰਡੇ ਜ਼ਹਿਰਾਂ ਦੀ ਧਾਂਸ ਹੰਢਾ ਕੇ। ਖਤਮ ਹੋਈਆਂ ਪਰਜਾਤੀਆਂ, ਪਿੰਡੇ ਜ਼ਹਿਰਾਂ ਦੀ ਧਾਂਸ ਹੰਢਾ ਕੇ। ਉਹ ਵੀ ਤਾਂ ਸਮਾਂ ਸੀ ਜਦੋਂ ਲੋਕੀ ਚਿੜੀਆਂ ਨੂੰ ਚੋਗਾ ਪਾਉਂਦੇ। ਪਾਣੀ ਜਿਹੜੇ ਲੰਘੇ ਪੱਤਣੋਂ।
ਮੁਰਗਾ ਸੀ ਬਾਂਗ ਦਿੰਦਾ ਅੱਧੀ ਰਾਤ ਪਹਿਰ ਦੇ ਤੜਕੇ, ਮੁਰਗਾ ਸੀ ਬਾਂਗ ਦਿੰਦਾ ਅੱਧੀ ਰਾਤ ਪਹਿਰ ਦੇ ਤੜਕੇ, ਮੂੰਹ ਨੇਰੇ ਹਲ ਜੋੜ ਕੇ, ਮੂੰਹ ਨੇਰੇ ਹਲ ਜੋੜ ਕੇ, ਹਾਲੀ ਰੱਕੜਾਂ ਨੂੰ ਸਬਜ਼ ਬਣਾਉਂਦੇ, ਪਾਣੀ ਜਿਹੜੇ ਲੰਘੇ ਪੱਤਣੋਂ।
ਵਾਹ, ਬਹੁਤ ਵਧੀਆ,
ਦੁੱਧ ਨੂੰ ਮਧਾਣੀ ਰਿੜਕੇ, ਦੁੱਧ ਨੂੰ ਮਧਾਣੀ ਰਿੜਕੇ, ਚਿੜੀ ਚੂਕਦੀ ਨਾਲ ਉੱਠ ਖੜਨਾ। ਦੁੱਧ ਨੂੰ ਮਧਾਣੀ ਰਿੜਕੇ, ਚਿੜੀ ਚੂਕਦੀ ਨਾਲ ਉੱਠ ਖੜਨਾ। ਸੌਂ ਨਾ ਖਾਂਦੇ ਦੁੱਧ ਪੁੱਤ ਦੀ, ਸੌਂ ਨਾ ਖਾਂਦੇ ਦੁੱਧ ਪੁੱਤ ਦੀ, ਮੰਦੇ ਕੰਮ ਤੋਂ ਸੀ ਖੁਦ ਨੂੰ ਬਚਾਉਂਦੇ, ਪਾਣੀ ਜਿਹੜੇ ਲੰਘੇ ਪੱਤਣੋਂ। ਅਗਲੇ ਸ਼ੇਰ ਹੈ ਜੀ। ਮੰਨ ਲੈਂਦੇ ਸੱਤ ਕਰਕੇ, ਮੰਨ ਲੈਂਦੇ ਸੱਤ ਕਰਕੇ, ਸਿਰ ਮੱਥੇ ਤੇ ਬਜ਼ੁਰਗਾਂ ਦੀ ਆਖੀ।
ਬਹੁਤ ਖੂਬ।